APN news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਜਮਾਲਪੁਰ ਥਾਣੇ ਵਿੱਚ, ਜਿੱਥੇ ਕਿ ਇੱਕ ਔਰਤ ਵੱਲੋਂ ਇੱਕ ਵਿਅਕਤੀ ਦੇ ਉੱਤੇ ਤੇਜ਼ਾਬ ਪਾਉਣ ਦਾ ਮਾਮਲਾ ਸਾਹਮਣੇ ਆਇਆ ਤੇ ਤੇਜ਼ਾਬ ਪਾ ਕੇ ਜਦੋਂ ਔਰਤ ਭੱਜਣ ਲੱਗੀ ਤੇ ਉਹਨੂੰ ਲੋਕਾਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨੇ ਆਪਣੇ ਆਪ ਨੂੰ ਬਚਾਅ ਲਈ ਉਹਨਾਂ ਦੇ ਇੱਟਾਂ ਪੱਥਰ ਮਾਰੇ ਤੇ ਉਹਨਾਂ ਦੇ ਤੇਜ਼ਾਬ ਪਾਉਣ ਦੀ ਵੀ ਕੋਸ਼ਿਸ਼ ਕੀਤੀ। ਆਓ ਆਪਾਂ ਗੱਲਬਾਤ ਕਰਦੇ ਹਾਂ। ਇੱਕ ਮਾਮਲਾ ਹੋਇਆ ਵਾ, ਤੁਸੀਂ ਉੱਥੇ ਸੀਗੇ?
ਵੀਰ ਜੀ, ਮੈਂ ਮੌਕੇ ਤੇ ਨਹੀਂ ਸੀਗਾ। ਮੌਕੇ ਤੇ ਮੈਂ ਰਸਤੇ ਆ ਰਿਹਾ ਸੀ, ਆਂਦੇ ਆਂਦੇ ਮੈਂ ਦੇਖਿਆ ਇਹ ਵਾਕਿਆ ਹੋ ਚੁੱਕਾ ਸੀ। ਉਹ ਵਾਕਿਆ ਇਹ ਪਾਣੀ ਆਪਣੇ ਸਰੀਰ ਦੇ ਉੱਤੇ ਪਾ ਰਿਹਾ ਸੀ, ਇਹ ਟਰਾਂਸਫਾਰਮਰ ਦੇ ਕੋਲ ਖੜਾ ਸੀ।
ਕੀ ਹੋਇਆ ਕੀ, ਪੂਰਾ ਮਾਮਲਾ ਤੁਹਾਨੂੰ ਪਤਾ ਲੱਗ ਹੀ ਗਿਆ ਉਹਨਾਂ ਦੱਸਿਆ ਹੋਣਾ।
ਇਹ ਮੈਂ ਜਦੋਂ ਮੋਟਰਸਾਈਕਲ ਤੇ ਆ ਰਿਹਾ, ਮੈਂ ਮੋਟਰਸਾਈਕਲ ਰੋਕ ਕੇ ਮੈਂ ਪੁੱਛਿਆ, ਮੈਂ ਕਿਹਾ, ਜਸਵੀਰ ਵੀ ਕੀ ਹੋ ਗਿਆ, ਕੀ ਗੱਲ ਹੋ ਗਿਆ ਤੈਨੂੰ? ਇਹ ਕਹਿੰਦਾ ਵੀ ਮੇਰੇ ਤੇ ਇੱਕ ਜਨਾਨੀ ਆਈ ਸੀ, ਉਹ ਮੇਰੇ ਤੇ ਤੇਜ਼ਾਬ ਪਾ ਕੇ ਨੱਠ ਗਈ ਆ, ਆਟੋ 'ਚ ਬਹਿ ਕੇ ਨੱਠ ਗਈ ਆ।
ਨਹੀਂ, ਉਹ ਜਨਾਨੀ ਇਹਨਾਂ ਨੂੰ ਜਾਣਦੀ ਸੀਗੀ ਜਿਹਨੇ ਪਾਇਆ?
ਜਨਾਨੀ ਇਹਨਾਂ ਨੂੰ ਕੋਈ ਨਹੀਂ ਜਾਣਦੀ, ਕੋਈ ਪਤਾ ਹੀ ਨਹੀਂ। ਨਹੀਂ ਨਹੀਂ, ਇਹ ਬਾਹਰ ਦੀ ਜਨਾਨੀ ਹੈ, ਕੋਈ ਜਾਣਦਾ ਨਹੀਂ ਸੀ ਇਹਨੂੰ।
ਅੱਛਾ, ਕੋਈ ਜਾਣ ਪਛਾਣ ਨਹੀਂ ਹੈ?
ਕੋਈ ਜਾਣ ਪਛਾਣ ਨਹੀਂ, ਕਿਸੇ ਨੂੰ ਪਤਾ ਵੀ ਨਹੀਂ ਹੈ। ਅਚਾਨਕ ਹੀ ਆਈ ਹੈ, ਅਚਾਨਕ ਹੀ ਤੇਜ਼ਾਬ ਪਾ ਕੇ ਇਹ ਆਟੋ ਵਿੱਚ ਬਹਿ ਕੇ ਨੱਠ ਗਈ ਹੈ।
ਨਹੀਂ, ਵੈਸੇ ਕੋਈ ਇਹਨਾਂ ਦੀ ਕੋਈ ਕਿਸੇ ਨਾਲ ਕੋਈ ਖਾਰਬਾਜੀ ਹੋਵੇ?
ਇਦਾਂ ਸਾਨੂੰ ਕੋਈ ਪਤਾ ਨਹੀਂ, ਇਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਕਿੱਦਾਂ ਇਹਦਾ ਕੀ ਇਹਦਾ ਮਾਮਲਾ ਸੀਗਾ, ਕਿਉਂ ਤੇਜ਼ਾਬ ਪਾਇਆ, ਕਿੱਥੋਂ ਆਈ, ਕਿਹਨੇ ਭੇਜਿਆ, ਇਹ ਤਾਂ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ। ਮੌਕੇ ਦੇ ਉੱਤੇ
ਹੁਣ ਉਹ ਕਿੱਦਾਂ ਦੇ ਹੈਗੇ, ਸੀਰੀਅਸ ਹੈ ਮਤਲਬ ਠੀਕ ਆ?
ਉਦੋਂ ਥੋੜਾ ਠੀਕ ਸੀਗਾ। ਫਟਾਫਟ ਅਸੀਂ ਤਾਂ ਇੰਨੀ ਗੱਲ ਨਹੀਂ ਕੀਤੀ ਉਹਨਾਂ, ਅਸੀਂ ਤਾਂ ਉਹਨੂੰ ਗੱਡੀ ਦੇ ਵਿੱਚ ਪਾ ਕੇ ਹਸਪਤਾਲ ਭੇਜਣ ਦੀ ਕੋਸ਼ਿਸ਼ ਕੀਤੀ ਆ। ਤਾਂ ਉਸ ਤੋਂ ਬਾਅਦ ਬੰਦੇ ਭੇਜੇ ਆ ਇਹਨੂੰ ਜਨਾਨੀ ਨੂੰ ਫੜਨ ਵਾਸਤੇ। ਲਾਈਟ ਵਾਲੇ ਚੌਂਕ ਦੇ ਵਿੱਚ ਫੜੀ ਆ ਇਹ ਜਨਾਨੀ। ਫੜ ਕੇ ਇਹਨੇ ਉਹ ਜਿਹੜੇ ਬੰਦੇ ਫੜੀ ਆ ਜਿਨ੍ਹਾਂ ਨੇ, ਉਹਨਾਂ ਤੇ ਤੇਜ਼ਾਬ ਪਾਉਣ ਦੀ ਕੋਸ਼ਿਸ਼ ਕੀਤੀ ਆ। ਦੋ ਬੰਦੇ ਦੇ ਹੱਥ ਤੇ ਪਿਆ ਹੋਇਆ। ਫਿਰ ਇਹਨੇ ਇੱਥੋਂ ਇੱਟ ਵੀ ਚੱਕ ਕੇ ਬੰਦੇ ਦੇ ਮਾਰੀ ਆ, ਛੁੱਟਣ ਦੀ ਕੋਸ਼ਿਸ਼ ਕੀਤੀ ਆ। ਤਾਂ ਉੱਥੋਂ ਇਹਨੂੰ ਫੜ ਕੇ ਲਿਆ ਕੇ ਇੱਥੇ ਜਿਹੜਾ ਹੈ, ਪੁਲਿਸ ਦੇ ਹਵਾਲੇ ਕੀਤਾ।
ਹੁਣ ਉਹਨਾਂ ਦੀ ਜਿਹੜੀ ਕੰਡੀਸ਼ਨ ਠੀਕ ਹੈ ਵੈਸੇ ਫਿਲਹਾਲ, ਪਤਾ ਲੱਗਿਆ ਹੋਣਾ?
ਕੰਡੀਸ਼ਨ ਤਾਂ ਫਿਲਹਾਲ ਤੁਹਾਨੂੰ ਪਤਾ ਅਸੀਂ ਅੱਜ ਗਏ ਨਹੀਂ ਹਸਪਤਾਲ। ਜੇ ਜਾ ਕੇ ਦੇਖਾਂਗੇ, ਜੇ ਹਸਪਤਾਲ ਜਾਂਦੇ ਹਾਂ ਤਾਂ ਫਿਰ ਇੱਥੇ ਨਹੀਂ ਪਤਾ ਲੱਗਦਾ। ਇੱਥੇ ਜਿਹੜਾ ਤੇਜ਼ਾਬ ਵੀ ਉਹਦੇ ਕੋਲ ਮੌਕੇ ਦੇ ਉੱਤੇ ਤੇਜ਼ਾਬ ਹੈਗਾ, ਇੱਕ ਸਟੀਲ ਦਾ ਮੱਗ ਹੈਗਾ, ਬੈਗ ਦੇ ਵਿੱਚ ਰੱਖਿਆ ਹੋਇਆ ਸੀ ਉਹਨੇ। ਉਹਦਾ ਸੈਂਪਲ ਹੁਣ ਲਿਆ, ਡਾਕਟਰ ਨੇ ਸੈਂਪਲ ਮੰਗਾਇਆ, ਸੈਂਪਲ ਭੇਜਿਆ ਉੱਥੇ। ਡਾਕਟਰ ਸਾਹਿਬ ਸੈਂਪਲ ਚੈੱਕ ਕਰਕੇ ਫਿਰ ਉਹਦਾ ਟ੍ਰੀਟਮੈਂਟ ਕਰਨਗੇ।
ਠੀਕ ਹੈ ਜੀ।
ਜਿਹੜਾ ਤੇਜ਼ਾਬ ਹੈਗਾ, ਤੇਜ਼ਾਬ ਬਹੁਤ ਹਾਰਡ ਹੈਗਾ, ਹਾਰਡ ਤੇਜ਼ਾਬ ਹੈ। ਇਹ ਫੈਕਟਰੀਆਂ ਫੁਕਟਰੀਆਂ ਯੂਜ਼ ਹੋਣ ਵਾਲਾ ਇਹ ਤੇਜ਼ਾਬ ਹੈਗਾ।
ਜਸਵੀਰ ਸਿੰਘ ਸੀਗੇ ਜੀ, ਜਿਹਨਾਂ ਦੀ ਟੀਵੀ ਦੀ ਦੁਕਾਨ ਆ।
ਉਹਨਾਂ ਦੇ ਕੋਲ ਇੱਕ ਲੇਡੀਜ਼ ਆਈ ਆ।
ਜੀ।
ਇਹ ਨਹੀਂ ਸਾਨੂੰ ਪਤਾ ਕਿੱਥੇ ਦੀ ਰਹਿਣ ਵਾਲੀ ਆ, ਕੌਣ ਆ। ਉਹਨੇ ਆ ਕੇ ਦੁਕਾਨ ਦੇ ਵਿੱਚ ਬੈਠੀ ਆ, ਬੋਤਲ ਖੋਲ ਕੇ ਸਿੱਧਾ ਉਹਨਾਂ ਦੇ ਮੂੰਹ ਤੇ ਤੇਜ਼ਾਬ ਮਾਰਿਆ। ਠੀਕ ਆ?
ਠੀਕ ਹੈ ਜੀ।
ਆਹ ਗੱਲ ਹੋਈ ਆ। ਉੱਥੋਂ ਪਬਲਿਕ ਨੇ ਫੜ ਕੇ ਲਿਆ ਕੇ ਅੰਦਰ ਥਾਣੇ ਰੱਖਿਆ ਵਾ। ਪੁੱਛਗਿੱਛ ਪੁਲਿਸ ਕਰ ਰਹੀ ਆ। ਜਦ ਤੱਕ ਕੋਈ ਰਿਪੋਰਟ ਨਹੀਂ ਆਉਂਦੀ ਕੋਈ, ਮੈਂ ਵੀ ਨਹੀਂ ਕੁਝ ਕਹਿ ਸਕਦਾ ਕਿਉਂ ਉਹਨੇ ਤੇਜ਼ਾਬ ਸੁੱਟਿਆ, ਕੀ ਕਾਰਨ ਆ, ਇਹਦੇ ਬਾਰੇ ਨਹੀਂ। ਮੈਂ ਤਾਂ ਬਹੁਜਨ ਸਮਾਜ ਪਾਰਟੀ ਦਾ ਬੰਦਾ ਔਰ ਸਾਨੂੰ ਫੋਨ ਆਇਆ ਉਹਨਾਂ ਦਾ, ਹਰਪ੍ਰੀਤ ਜੀ ਦਾ, ਤਾਂ ਮੈਂ ਇੱਥੇ ਆਇਆ ਔਰ ਸਾਰਾ ਮਹੱਲਾ ਵੀ ਹੈ ਸਾਡੇ ਨਾਲ ਹੀ ਆ, ਲੇਡੀਜ਼ਾਂ ਦੀ ਵੀ ਖੜੀਆਂ ਨੇ।
ਤੇ ਕੋਈ ਮਤਲਬ ਇਹਨਾਂ ਦੇ ਹੈਗੀ ਸੀ ਕੋਈ ਮਤਲਬ?
ਅਬ ਇਹ ਸਾਨੂੰ ਨਹੀਂ ਪਤਾ ਜੀ।
ਫਿਰ ਇਹਨਾਂ ਨੇ ਪਾਇਆ
ਜਸਵੀਰ ਤਾਂ ਵਧੀਆ ਬੰਦਾ ਵਾ, ਕਦੀ ਇਹੋ ਜਿਹੀ ਸ਼ਿਕਾਇਤ ਨਹੀਂ ਹੈ।
ਲੇਡੀਜ਼ ਕਿੱਥੇ ਹੈ? ਲੇਡੀਜ਼?
ਅੰਦਰ ਹੈ, ਥਾਣੇ ਦੇ ਵਿੱਚ ਆ। ਹਾਂ, ਹਿਰਾਸਤ 'ਚ ਆ।
ਕਿੱਦਾਂ ਦੀ ਹਾਲਤ ਹੈ ਜਿਹਦੇ ਤੇ ਤੇਜ਼ਾਬ ਪਾਇਆ?
ਉਹ ਤਾਂ ਕਾਫੀ ਹਾਲਤ ਕਹਿੰਦੇ ਮਾੜੀ ਆ, ਤਾਂ ਹੀ ਤਾਂ ਸੈਂਪਲ ਮੰਗਾਇਆ ਕਿ ਜਲਦੀ ਭੇਜੋ, ਡਾਕਟਰਾਂ ਨੇ ਮੰਗਾਇਆ।
ਹਾਂਜੀ ਭਾਈ, ਇਹ ਜਿਹੜੀ ਜਨਾਨੀ ਫੜੀ ਹੈ, ਕਿੱਦਾਂ ਕੀ ਮਾਮਲਾ, ਕਿੱਦਾਂ ਆਈ ਤੁਹਾਡੇ?
ਇਹ ਪਿੱਛੋਂ ਦੌੜੀ ਦੌੜੀ ਆ ਰਹੀ ਸੀ ਜੀ। ਇੱਥੇ ਇੱਕ ਲੇਡੀਜ਼ ਖੜੀ ਸੀ, ਉਹਨੇ ਵੀ ਸ਼ੋਰ ਸੁਣਿਆ ਤੇ ਉਹਨੇ ਵੀ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ ਚੋਂ ਨਿਕਲ ਗਈ। ਉਸ ਤੋਂ ਬਾਅਦ ਉਹ ਨਿਕਲਣ ਲੱਗੀ ਤੇ ਮੈਂ ਫੜ ਲਈ ਉਹਦੀ ਕਮੀਜ਼ ਪਿੱਛੋਂ ਤੇ ਉਹਨੇ ਫਿਰ ਲੇਡੀਜ਼ ਨੇ ਗੁੱਤ ਫੜ ਕੇ ਉਹਦੇ ਪੰਜ ਸੱਤ ਚਪੇੜਾਂ ਮਾਰੀਆਂ। ਅਸੀਂ ਫੜੀ ਰੱਖਿਆ, ਪਬਲਿਕ ਇਕੱਠੀ ਹੋ ਗਈ ਇੰਨੀ ਦੇਰ ਨੂੰ ਤੇ ਇੰਨੀ ਦੇਰ ਨੂੰ ਫਿਰ ਅਸੀਂ ਉਹਨੂੰ ਥਾਣੇ ਲੈ ਗਏ ਜੀ।
ਤੇ ਤੇਜ਼ਾਬ ਤੁਹਾਡੇ ਵੀ ਪਿਆ ਜੀ?
ਨਹੀਂ, ਤੇਜ਼ਾਬ ਉਹ ਪਾਉਣ ਦੀ ਕੋਸ਼ਿਸ਼ ਕਰਨ ਲੱਗੀ ਸੀ, ਦੂਜੀ ਬੋਤਲ ਖੋਲਣ ਲੱਗੀ ਸੀ, ਪਤਾ ਨਹੀਂ ਬੋਤਲ ਹੈਗੀ ਸੀ ਥੈਲੇ 'ਚ ਕੋਈ ਚੀਜ਼, ਉਹ ਕੱਢਣ ਲੱਗੀ ਸੀ ਬੋਤਲ ਤੇ ਉਨੀ ਦੇਰ ਨੂੰ ਉਹ ਪਬਲਿਕ ਇਕੱਠੀ ਹੋ ਗਈ, ਉਹ ਥੋੜੀ ਘਬਰਾ ਗਈ, ਉਸ ਕਰਕੇ ਫਿਰ ਅਸੀਂ ਉਹਨੂੰ ਥਾਣੇ ਲੈ ਗਏ।
ਜਿਹੜੀ ਲੇਡੀਜ਼ ਹੈਗੀ ਸੀ, ਪਤਾ ਨਹੀਂ ਲੱਗਿਆ ਕੌਣ ਸੀ, ਕਿੱਥੋਂ ਆਈ ਸੀ?
ਨਹੀਂ ਜੀ, ਇਹ ਨਹੀਂ ਸਾਨੂੰ ਪਤਾ ਜੀ।
ਨਹੀਂ, ਜਿਹਨੇ ਫੜਿਆ ਸੀ ਉਹਨੂੰ?
ਉਹ ਲੇਡੀਜ਼ ਪਿੰਡ ਦੀ ਹੈ ਜੀ।
ਆਪਣੇ ਜਮਾਲਪੁਰ?
ਹਾਂ, ਪਿੰਡ ਦੀ ਹੈ, ਇੱਥੇ ਕਿਤੇ ਰਹਿੰਦੀ, ਪਤਾ ਨਹੀਂ ਹੈ ਇਸ ਏਰੀਏ ਦੀ ਹੈ, ਜਮਾਲਪੁਰ ਦੀ ਹੈ, ਪਤਾ ਨਹੀਂ ਸਰਪੰਚ ਕਲੋਨੀ ਰਹਿੰਦੀ, ਪਹਿਲਾਂ ਜਮਾਲਪੁਰ ਰਹਿੰਦੀ ਸੀ ਉਹ।
ਲੇਡੀ ਨੂੰ ਕੁੱਟਿਆ ਵੀ ਹੈ ਫਿਰ ਲੋਕਾਂ ਨੇ?
ਨਹੀਂ, ਉਹ ਲੇਡੀਜ਼ ਨੇ ਲਾਈਆਂ ਪੰਜ ਛੇ ਚਪੇੜਾਂ ਜੀ, ਪਬਲਿਕ ਨੇ ਨਹੀਂ ਕੁੱਟਿਆ। ਪਬਲਿਕ ਤਾਂ ਉਹਦੇ ਤੇਜ਼ਾਬ ਤੋਂ ਡਰ ਗਈ ਸੀ ਵੀ ਕਿਤੇ ਸਾਡੇ ਤੇਜ਼ਾਬ ਨਾ ਪਾ ਦੇਵੇ।
ਅੱਛਾ, ਲੇਡੀਜ਼ ਨੇ ਮਾਰਿਆ ਲੋਕਾਂ ਨੂੰ?
ਹਾਂਜੀ, ਉਹ ਜਿਹੜੀ ਲੇਡੀਜ਼ ਖੜੀ ਸੀ।
ਅੱਛਾ ਜੀ।
ਉਹਨੇ ਲਾਈਆਂ ਪੰਜ ਸੱਤ ਚਪੇੜਾਂ ਉਹਦੇ ਤੇ ਪਬਲਿਕ ਡਰ ਗਈ ਸੀ ਤੇਜ਼ਾਬ ਤੋਂ ਵੀ ਸਾਡੇ ਤੇਜ਼ਾਬ ਨਾ ਪਾ ਦੇਵੇ। ਸਾਡਾ ਬੰਦਾ ਵਾਕਫ ਸੀਗਾ, ਭਾਈ ਹੈ ਆਪਣਾ ਪਿੰਡ ਦਾ, ਇਸ ਕਰਕੇ ਅਸੀਂ ਮਤਲਬ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਹਨੇ ਤਾਂ ਆਪਣੇ ਵੱਲੋਂ ਬਹੁਤ ਛੁਡਾਉਣ ਦੀ ਕੋਸ਼ਿਸ਼ ਕੀਤੀ। ਆ ਇੱਟਾਂ ਪਈਆਂ, ਆ ਇੱਟਾਂ ਵੀ ਉਹਨੇ ਚੱਕ ਕੇ ਸਾਡੇ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਕਿਸੇ ਨਾਲ ਰੰਜਿਸ਼?
ਆ ਮਾੜੀ ਜਿਹੀ ਇੱਟ ਲੱਗੀ ਵੀ ਹੈ, ਐਵੇਂ ਕਹੀਏ, ਚਲੋ ਕੋਈ ਨਹੀਂ, ਆ ਲੱਗੀ ਮਾੜੀ ਜੀ, ਉਹਨੇ ਜਦੋਂ ਸੁੱਟੀ ਇੱਟ।
ਭਾਈ, ਕਿਸੇ ਨਾਲ ਰੰਜਿਸ਼ਬਾਜੀ ਵੀ ਸੀ ਉਹਨਾਂ ਦੀ ਕੋਈ ਗੱਲ?
ਇਹ ਨਹੀਂ ਜੀ, ਰੰਜਿਸ਼ਬਾਜੀ ਸਾਡੇ ਨਾਲ ਕਿਸੇ ਨਾਲ ਨਹੀਂ ਹੈਗੀ ਉਹਦੀ।
ਜਿਹੜਾ ਬੰਦਾ ਸਾਡਾ ਗਲਤ ਕੀਤਾ ਉਹ।
ਕੀ ਗੱਲ ਹੋ ਗਈ? ਤੇਜ਼ਾਬ ਪਾਤਾ। ਆ ਪਰਲੇ ਪਾਸੇ ਦਿਖਾਈਏ ਜੀ। ਬਸ ਠੀਕ ਹੈ ਜੀ। ਹਾਂਜੀ ਭਾਜੀ, ਆਹ ਮੌਕੇ ਤੇ ਜਿਹੜਾ ਇੱਕ ਮਾਮਲਾ ਹੋਇਆ ਵਾ, ਤੁਸੀਂ ਉੱਥੇ ਸੀਗੇ?
ਵੀਰ ਜੀ, ਮੈਂ ਮੌਕੇ ਤੇ ਨਹੀਂ ਸੀਗਾ। ਮੌਕੇ ਤੇ ਮੈਂ ਰਸਤੇ ਆ ਰਿਹਾ ਸੀ, ਆਂਦੇ ਆਂਦੇ ਮੈਂ ਦੇਖਿਆ ਇਹ ਵਾਕਿਆ ਹੋ ਚੁੱਕਾ ਸੀ। ਉਹ ਵਾਕਿਆ ਇਹ ਪਾਣੀ ਆਪਣੇ ਸਰੀਰ ਦੇ ਉੱਤੇ ਪਾ ਰਿਹਾ ਸੀ, ਇਹ ਟਰਾਂਸਫਾਰਮਰ ਦੇ ਕੋਲ ਖੜਾ ਸੀ।
ਕੀ ਹੋਇਆ ਕੀ? ਪੂਰਾ ਮਾਮਲਾ ਤੁਹਾਨੂੰ ਪਤਾ ਲੱਗ ਹੀ ਗਿਆ ਉਹਨਾਂ ਦੱਸਿਆ ਉਹਨਾਂ।
ਇਹ ਮੈਂ ਜਦੋਂ ਮੋਟਰਸਾਈਕਲ ਤੇ ਆ ਰਿਹਾ, ਮੈਂ ਮੋਟਰਸਾਈਕਲ ਰੋਕ ਕੇ ਮੈਂ ਪੁੱਛਿਆ, ਮੈਂ ਕਿਹਾ ਜਸਵੀਰ ਵੀ ਕੀ ਹੋ ਗਿਆ, ਕੀ ਗੱਲ ਹੋ ਗਿਆ ਤੈਨੂੰ? ਇਹ ਕਹਿੰਦਾ ਵੀ ਮੇਰੇ ਤੇ ਇੱਕ ਜਨਾਨੀ ਆਈ ਸੀ, ਉਹ ਮੇਰੇ ਤੇ ਤੇਜ਼ਾਬ ਪਾ ਕੇ ਨੱਠ ਗਈ ਆ, ਆਟੋ 'ਚ ਬਹਿ ਕੇ ਨੱਠ ਗਈ ਆ।
ਨਹੀਂ, ਉਹ ਜਨਾਨੀ ਇਹਨਾਂ ਨੂੰ ਜਾਣਦੀ ਸੀਗੀ ਜਿਹਨੇ ਪਾਇਆ?
ਜਨਾਨੀ ਇਹਨਾਂ ਨੂੰ ਕੋਈ ਨਹੀਂ ਜਾਣਦੀ, ਕੋਈ ਪਤਾ ਹੀ ਨਹੀਂ। ਨਹੀਂ ਨਹੀਂ, ਇਹ ਬਾਹਰ ਦੀ ਜਨਾਨੀ ਹੈ, ਕੋਈ ਜਾਣਦਾ ਨਹੀਂ ਸੀ ਇਹਨੂੰ।
ਅੱਛਾ, ਕੋਈ ਜਾਣ ਪਛਾਣ ਨਹੀਂ ਹੈਗੀ?
ਕੋਈ ਜਾਣ ਪਛਾਣ ਨਹੀਂ, ਕਿਸੇ ਨੂੰ ਪਤਾ ਵੀ ਨਹੀਂ ਹੈ। ਅਚਾਨਕ ਆਈ ਹੈ, ਅਚਾਨਕ ਇਹ ਤੇਜ਼ਾਬ ਪਾ ਕੇ ਇਹ ਆਟੋ ਵਿੱਚ ਬਹਿ ਕੇ ਨੱਠ ਗਈ ਹੈ।
ਨਹੀਂ, ਵੈਸੇ ਕੋਈ ਇਹਨਾਂ ਦੀ ਕੋਈ ਕਿਸੇ ਨਾਲ ਕੋਈ ਖਾਰਬਾਜੀ ਹੋਵੇ?
ਇਦਾਂ ਸਾਨੂੰ ਕੋਈ ਪਤਾ ਨਹੀਂ, ਇਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਕਿੱਦਾਂ ਇਹਦਾ ਕੀ ਇਹਦਾ ਮਾਮਲਾ ਸੀਗਾ, ਕਿਉਂ ਤੇਜ਼ਾਬ ਪਾਇਆ, ਕਿੱਥੋਂ ਆਈ, ਕਿਹਨੇ ਭੇਜਿਆ, ਇਹ ਤਾਂ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਤੇ ਜਿਨ੍ਹਾਂ ਹੁਣ ਉਹ ਕਿੱਦਾਂ ਦੇ ਹੈਗੇ, ਸੀਰੀਅਸ ਹੈ ਮਤਲਬ ਠੀਕ ਆ?
ਮੌਕੇ ਦੇ ਉੱਤੇ ਉਦੋਂ ਥੋੜਾ ਠੀਕ ਸੀਗਾ। ਫਟਾਫਟ ਅਸੀਂ ਤਾਂ ਇੰਨੀ ਗੱਲ ਨਹੀਂ ਕੀਤੀ ਉਹਨਾਂ, ਅਸੀਂ ਤਾਂ ਉਹਨੂੰ ਗੱਡੀ ਦੇ ਵਿੱਚ ਪਾ ਕੇ ਹਸਪਤਾਲ ਭੇਜਣ ਦੀ ਕੋਸ਼ਿਸ਼ ਕੀਤੀ ਆ। ਤਾਂ ਉਸ ਤੋਂ ਬਾਅਦ ਬੰਦੇ ਭੇਜੇ ਆ ਇਹਨੂੰ ਜਨਾਨੀ ਨੂੰ ਫੜਨ ਵਾਸਤੇ। ਲਾਈਟ ਵਾਲੇ ਚੌਂਕ ਦੇ ਵਿੱਚ ਫੜੀ ਆ ਇਹ ਜਨਾਨੀ। ਫੜ ਕੇ ਇਹਨੇ ਉਹ ਜਿਹੜੇ ਬੰਦੇ ਫੜੀ ਆ ਜਿਨ੍ਹਾਂ ਨੇ, ਉਹਨਾਂ ਤੇ ਤੇਜ਼ਾਬ ਪਾਉਣ ਦੀ ਕੋਸ਼ਿਸ਼ ਕੀਤੀ ਆ। ਦੋ ਬੰਦੇ ਦੇ ਹੱਥ ਤੇ ਪਿਆ ਹੋਇਆ। ਫਿਰ ਇਹਨੇ ਇੱਥੋਂ ਇੱਟ ਵੀ ਚੱਕ ਕੇ ਬੰਦੇ ਦੇ ਮਾਰੀ ਆ, ਛੁੱਟਣ ਦੀ ਕੋਸ਼ਿਸ਼ ਕੀਤੀ ਆ। ਤਾਂ ਉੱਥੋਂ ਇਹਨੂੰ ਫੜ ਕੇ ਲਿਆ ਕੇ ਇੱਥੇ ਜਿਹੜਾ ਪੁਲਿਸ ਦੇ ਹਵਾਲੇ ਕੀਤਾ।
ਹੁਣ ਉਹਨਾਂ ਦੀ ਜਿਹੜੀ ਕੰਡੀਸ਼ਨ ਠੀਕ ਹੈ ਵੈਸੇ ਫਿਲਹਾਲ ਪਤਾ ਲੱਗਿਆ ਹੋਣਾ?
ਕੰਡੀਸ਼ਨ ਤਾਂ ਫਿਲਹਾਲ ਤੁਹਾਨੂੰ ਪਤਾ ਅਸੀਂ ਅੱਜ ਗਏ ਨਹੀਂ ਹਸਪਤਾਲ, ਜੇ ਜਾ ਕੇ ਦੇਖਾਂਗੇ। ਜੇ ਹਸਪਤਾਲ ਜਾਂਦੇ ਹਾਂ ਤਾਂ ਫਿਰ ਇੱਥੇ ਨਹੀਂ ਪਤਾ ਲੱਗਦਾ। ਇੱਥੇ ਜਿਹੜਾ ਤੇਜ਼ਾਬ ਵੀ ਉਹਦੇ ਕੋਲ ਮੌਕੇ ਦੇ ਉੱਤੇ ਤੇਜ਼ਾਬ ਹੈਗਾ, ਇੱਕ ਸਟੀਲ ਦਾ ਮੱਗ ਹੈਗਾ, ਬੈਗ ਦੇ ਵਿੱਚ ਰੱਖਿਆ ਹੋਇਆ ਸੀ ਉਹਨੇ। ਉਹਦਾ ਸੈਂਪਲ ਹੁਣ ਲਿਆ, ਡਾਕਟਰ ਨੇ ਸੈਂਪਲ ਮੰਗਾਇਆ, ਸੈਂਪਲ ਭੇਜਿਆ ਉੱਥੇ। ਡਾਕਟਰ ਸਾਹਿਬ ਸੈਂਪਲ ਚੈੱਕ ਕਰਕੇ ਫਿਰ ਉਹਦਾ ਟ੍ਰੀਟਮੈਂਟ ਕਰਨਗੇ।
ਠੀਕ ਹੈ ਜੀ।
ਜਿਹੜਾ ਤੇਜ਼ਾਬ ਹੈਗਾ, ਤੇਜ਼ਾਬ ਬਹੁਤ ਹਾਰਡ ਹੈਗਾ, ਹਾਰਡ ਤੇਜ਼ਾਬ ਹੈ। ਇਹ ਫੈਕਟਰੀਆਂ ਫੁਕਟਰੀਆਂ ਯੂਜ਼ ਹੋਣ ਵਾਲਾ ਇਹ ਤੇਜ਼ਾਬ ਹੈਗਾ।
ਬਸ ਠੀਕ ਹੈ।
ਆ ਜਸਵੀਰ ਸਿੰਘ ਸੀਗੇ ਜਿਹਨਾਂ ਦੀ ਟੀਵੀ ਦੀ ਦੁਕਾਨ ਆ, ਉਹਨਾਂ ਦੇ ਕੋਲ ਇੱਕ ਲੇਡੀਜ਼ ਆਈ ਆ। ਇਹ ਨਹੀਂ ਸਾਨੂੰ ਪਤਾ ਕਿੱਥੇ ਦੀ ਰਹਿਣ ਵਾਲੀ ਆ, ਕੌਣ ਆ। ਉਹਨੇ ਆ ਕੇ ਦੁਕਾਨ ਦੇ ਵਿੱਚ ਬੈਠੀ ਆ, ਬੋਤਲ ਖੋਲ ਕੇ ਸਿੱਧਾ ਉਹਨਾਂ ਦੇ ਮੂੰਹ ਤੇ ਤੇਜ਼ਾਬ ਮਾਰਿਆ। ਠੀਕ ਆ?
ਠੀਕ ਹੈ ਜੀ।
ਆ ਗੱਲ ਹੋਈ ਆ। ਉੱਥੋਂ ਪਬਲਿਕ ਨੇ ਫੜ ਕੇ ਲਿਆ ਕੇ ਅੰਦਰ ਥਾਣੇ ਰੱਖਿਆ ਵਾ। ਪੁੱਛ ਗਿੱਛ ਪੁਲਿਸ ਕਰ ਰਹੀ ਆ। ਜਦ ਤੱਕ ਕੋਈ ਰਿਪੋਰਟ ਨਹੀਂ ਆਉਂਦੀ ਕੋਈ, ਮੈਂ ਵੀ ਨਹੀਂ ਕੁਝ ਕਹਿ ਸਕਦਾ ਕਿਉਂ ਉਹਨੇ ਤੇਜ਼ਾਬ ਸੁੱਟਿਆ, ਕੀ ਕਾਰਨ ਆ, ਇਹਦੇ ਬਾਰੇ ਨਹੀਂ। ਮੈਂ ਤਾਂ ਬਹੁਜਨ ਸਮਾਜ ਪਾਰਟੀ ਦਾ ਬੰਦਾ ਔਰ ਸਾਨੂੰ ਫੋਨ ਆਇਆ ਉਹਨਾਂ ਦਾ, ਹਰਪ੍ਰੀਤ ਜੀ ਦਾ, ਤਾਂ ਮੈਂ ਇੱਥੇ ਆਇਆ ਔਰ ਸਾਰਾ ਮਹੱਲਾ ਵੀ ਹੈ ਸਾਡੇ ਨਾਲ ਹੀ ਹੈ, ਲੇਡੀਜ਼ਾਂ ਦੀ ਵੀ ਖੜੀਆਂ ਨੇ।
ਕੋਈ ਮਤਲਬ ਇਹਨਾਂ ਦੇ ਹੈਗੀ ਸੀ ਕੋਈ ਮਤਲਬ?
ਅਬ ਇਹ ਸਾਨੂੰ ਨਹੀਂ ਪਤਾ ਜੀ।
ਫਿਰ ਇਹਨਾਂ ਨੇ ਪਾਇਆ
ਜਸਵੀਰ ਤਾਂ ਵਧੀਆ ਬੰਦਾ ਵਾ, ਕਦੀ ਇਹੋ ਜਿਹੀ ਸ਼ਿਕਾਇਤ ਨਹੀਂ ਹੈ।
ਕਿੱਥੇ ਹੈ?
ਅੰਦਰ ਹੈ ਥਾਣੇ ਦੇ ਵਿੱਚ ਆ। ਹਾਂ, ਹਿਰਾਸਤ 'ਚ ਆ।
ਕਿੱਦਾਂ ਦੀ ਹਾਲਤ ਹੈ ਜਿਹਦੇ ਤੇ ਤੇਜ਼ਾਬ ਪਾਇਆ?
ਉਹ ਤਾਂ ਕਾਫੀ ਹਾਲਤ ਕਹਿੰਦੇ ਮਾੜੀ ਆ, ਤਾਂ ਹੀ ਤਾਂ ਸੈਂਪਲ ਮੰਗਾਇਆ ਕਿ ਜਲਦੀ ਭੇਜੋ, ਡਾਕਟਰਾਂ ਨੇ ਮੰਗਿਆ ਵਾ। ਹਾਂਜੀ ਹਾਂਜੀ, thank you.
ਹਾਂਜੀ ਭਾਈ, ਇਹ ਜਿਹੜੀ ਜਨਾਨੀ ਫੜੀ ਹੈ, ਕਿੱਦਾਂ ਕੀ ਮਾਮਲਾ, ਕਿੱਦਾਂ ਆਈ ਤੁਹਾਡੇ?
ਇਹ ਪਿੱਛੋਂ ਦੌੜੀ ਦੌੜੀ ਆ ਰਹੀ ਸੀ ਜੀ। ਇੱਥੇ ਇੱਕ ਲੇਡੀਜ਼ ਖੜੀ ਸੀ, ਉਹਨੇ ਵੀ ਸ਼ੋਰ ਸੁਣਿਆ ਤੇ ਉਹਨੇ ਵੀ ਫੜਨ ਦੀ ਕੋਸ਼ਿਸ਼ ਕੀਤੀ, ਉਹਦੇ ਹੱਥ ਚੋਂ ਨਿਕਲ ਗਈ। ਉਸ ਤੋਂ ਬਾਅਦ ਉਹ ਨਿਕਲਣ ਲੱਗੀ ਤੇ ਮੈਂ ਫੜ ਲਈ ਉਹਦੀ ਕਮੀਜ਼ ਪਿੱਛੋਂ ਤੇ ਉਹਨੇ ਫਿਰ ਲੇਡੀਜ਼ ਨੇ ਗੁੱਤ ਫੜ ਕੇ ਉਹਦੇ ਪੰਜ ਸੱਤ ਚਪੇੜਾਂ ਮਾਰੀਆਂ। ਅਸੀਂ ਫੜੀ ਰੱਖਿਆ, ਪਬਲਿਕ ਇਕੱਠੀ ਹੋ ਗਈ ਇੰਨੀ ਦੇਰ ਨੂੰ, ਤੇ ਇੰਨੀ ਦੇਰ ਨੂੰ ਫਿਰ ਅਸੀਂ ਉਹਨੂੰ ਥਾਣੇ ਲੈ ਗਏ ਜੀ।
ਤੇ ਤੇਜ਼ਾਬ ਤੁਹਾਡੇ ਵੀ ਪਿਆ ਜੀ?
ਨਹੀਂ, ਤੇਜ਼ਾਬ ਉਹ ਪਾਉਣ ਦੀ ਕੋਸ਼ਿਸ਼ ਕਰਨ ਲੱਗੀ ਸੀ, ਦੂਜੀ ਬੋਤਲ ਖੋਲ੍ਹਣ ਲੱਗੀ ਸੀ, ਪਤਾ ਨਹੀਂ ਬੋਤਲ ਹੈਗੀ ਸੀ ਥੈਲੇ 'ਚ ਕੋਈ ਚੀਜ਼, ਉਹ ਕੱਢਣ ਲੱਗੀ ਸੀ ਬੋਤਲ ਤੇ ਉਨੀ ਦੇਰ ਨੂੰ ਉਹ ਪਬਲਿਕ ਇਕੱਠੀ ਹੋ ਗਈ, ਉਹ ਥੋੜ੍ਹੀ ਘਬਰਾ ਗਈ, ਉਸ ਕਰਕੇ ਫਿਰ ਅਸੀਂ ਉਹਨੂੰ ਥਾਣੇ ਲੈ
ਹੈਗੀ ਆ ਫੜੀ ਉੱਥੇ ਆ।
ਤੇ ਜਿਹੜੀ ਲੇਡੀਜ਼ ਹੈਗੀ ਸੀ, ਪਤਾ ਨਹੀਂ ਲੱਗਿਆ ਕੌਣ ਸੀ, ਕਿੱਥੋਂ ਆਈ ਸੀਗੀ?
ਗਏ। ਨਹੀਂ ਜੀ, ਇਹ ਨਹੀਂ ਸਾਨੂੰ ਪਤਾ ਜੀ।
ਨਹੀਂ, ਜਿਹਨੇ ਫੜਿਆ ਸੀ ਉਹਨੂੰ।
ਉਹ ਲੇਡੀਜ਼ ਪਿੰਡ ਦੀ ਹੈ ਜੀ।
ਆਪਣੇ ਜਮਾਲਪੁਰ ਦੀ ਆ।
ਹਾਂ, ਪਿੰਡ ਦੀ ਹੈ, ਇੱਥੇ ਕਿਤੇ ਰਹਿੰਦੀ, ਪਤਾ ਨਹੀਂ ਹੈ ਇਸ ਏਰੀਏ ਦੀ ਹੈ, ਜਮਾਲਪੁਰ ਦੀ ਹੈ, ਪਤਾ ਨਹੀਂ ਸਰਪੰਚ ਕਲੋਨੀ ਰਹਿੰਦੀ, ਪਹਿਲਾਂ ਜਮਾਲਪੁਰ ਰਹਿੰਦੀ ਸੀ ਉਹ।
ਇਹ ਲੇਡੀ ਨੂੰ ਕੁੱਟਿਆ ਵੀ ਹੈ ਫਿਰ ਲੋਕਾਂ ਨੇ?
ਨਹੀਂ, ਉਹ ਲੇਡੀਜ਼ ਨੇ ਲਾਈਆਂ ਪੰਜ ਛੇ ਚਪੇੜਾਂ ਜੀ, ਪਬਲਿਕ ਨੇ ਨਹੀਂ ਕੁੱਟਿਆ। ਪਬਲਿਕ ਤਾਂ ਉਹਦੇ ਤੇਜ਼ਾਬ ਤੋਂ ਡਰ ਗਈ ਸੀ ਵੀ ਕਿਤੇ ਸਾਡੇ ਤੇਜ਼ਾਬ ਨਾ ਪਾ ਦੇਵੇ।
ਅੱਛਾ, ਲੇਡੀਜ਼ ਨੇ ਮਾਰਿਆ ਲੋਕਾਂ ਨੂੰ?
ਹਾਂਜੀ, ਉਹ ਜਿਹੜੀ ਲੇਡੀਜ਼ ਖੜੀ ਸੀ ਉਹਨੇ ਲਾਈਆਂ ਪੰਜ ਸੱਤ ਚਪੇੜਾਂ ਉਹਦੇ, ਤੇ ਪਬਲਿਕ ਡਰ ਗਈ ਸੀ ਤੇਜ਼ਾਬ ਤੋਂ ਵੀ ਸਾਡੇ ਤੇਜ਼ਾਬ ਨਾ ਪਾ ਦੇਵੇ।
ਅੱਛਾ ਜੀ।
ਸਾਡਾ ਬੰਦਾ ਵਾਕਫ ਸੀਗਾ, ਭਾਈ ਹੈ ਆਪਣਾ ਪਿੰਡ ਦਾ, ਇਸ ਕਰਕੇ ਅਸੀਂ ਮਤਲਬ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਹਨੇ ਤਾਂ ਆਪਣੇ ਵੱਲੋਂ ਬਹੁਤ ਛੁਡਾਉਣ ਦੀ ਕੋਸ਼ਿਸ਼ ਕੀਤੀ। ਆਹ ਇੱਟਾਂ ਪਈਆਂ, ਆਹ ਇੱਟਾਂ ਵੀ ਉਹਨੇ ਚੱਕ ਕੇ ਸਾਡੇ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਕਿਸੇ ਨਾਲ ਰੰਜਿਸ਼ਬਾਜੀ ਵੀ ਸੀਗੀ ਉਹਨਾਂ ਦੀ?
ਆਹ ਮਾੜੀ ਜਿਹੀ ਇੱਟ ਲੱਗੀ ਵੀ ਹੈ, ਐਵੇਂ ਕਹੀਏ ਚਲੋ ਕੋਈ ਨਹੀਂ, ਆਹ ਲੱਗੀ ਮਾੜੀ ਜੀ, ਉਹਨੇ ਜਦੋਂ ਸੁੱਟੀ ਇੱਟ।
ਭਾਈ, ਕਿਸੇ ਨਾਲ ਰੰਜਿਸ਼ਬਾਜੀ ਵੀ ਸੀ ਉਹਨਾਂ ਦੀ ਕੋਈ ਗੱਲਬਾਤ?
ਇਹ ਨਹੀਂ ਜੀ, ਰੰਜਿਸ਼ਬਾਜੀ ਸਾਡੇ ਨਾਲ ਕਿਸੇ ਨਾਲ ਨਹੀਂ ਹੈਗੀ ਉਹਦੀ।